ਵੱਡਾ ਕੰਮ ਆ ਹਰ ਪਿੰਡ ਦੇ ਵਿੱਚ, ਆਪਣੇ ਹਲਕੇ ਪੈਲ ਦੇ ਵਿੱਚ ਵੀ ਇਹ ਆ ਕਿ ਸੀਵਰੇਜ ਦੀ ਔਰ ਪਾਣੀ ਦੀ ਨਿਕਾਸੀ ਦਾ ਕੰਮ ਸਭ ਤੋਂ ਵੱਡਾ ਵਾ, ਜਿਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਔਰ ਇਹ ਆਪਾਂ ਕੋਈ ਇੱਕ ਕਾਰਨ ਨਹੀਂ ਕਹਿ ਸਕਦੇ ਹੈਗੇ ਵੀ ਪਿੰਡਾਂ ਦੇ ਵਿੱਚ ਕੰਮ ਨਾ ਹੋਣ ਦਾ ਕੋਈ ਇੱਕ ਕਾਰਨ ਆ। ਇਹ ਬਹੁਤ ਕਈ ਕਾਰਨਾਂ ਕਰਕੇ ਕਈ ਵਾਰ ਕੰਮ ਰੁਕ ਜਾਂਦੇ ਨੇ। ਬਹੁਤ ਜਗ੍ਹਾ ਕੰਮ ਵਧੀਆ ਵੀ ਹੋਏ ਨੇ, ਬਹੁਤ ਜਗ੍ਹਾ ਨਹੀਂ ਵੀ ਹੋਏ। ਰਲਵਾਂ ਮਿਲਵਾਂ ਜੇ ਆਪਾਂ ਕਹਿ ਸਕਦੇ ਹਾਂ, ਕੋਈ ਆਪਾਂ ਇੱਕ ਕਿਸੇ ਤੱਕੜੀ ਦੇ ਵਿੱਚ ਤੋਲ ਨਹੀਂ ਸਕਦੇ ਵੀ ਹਾਂ ਇੱਥੇ ਕੰਮ ਹੋਇਆ ਹੀ ਹੈ, ਇੱਥੇ ਨਹੀਂ ਹੋਇਆ।
ਹਾਂ, ਡਰੇਨੇਜ ਦੇ ਕੰਮ ਜਿਹੜੇ ਕਿ ਵੱਖ-ਵੱਖ ਮੋਡ ਹੈ ਕਿ ਪਿੰਡ ਦੀ ਜੀਓਗ੍ਰਾਫਿਕਲੀ ਉਹ ਦੇਖਣਾ ਪੈਂਦਾ ਕਿ ਉਹਦੀ ਕਿੱਥੇ ਯਾਨੀ ਕਿ ਨਿਕਾਸੀ ਜਿਹੜੀ ਹੈ ਉਹ ਹੋ ਸਕਦੀ ਹੈ। ਉਹਦੇ ਹਿਸਾਬ ਨਾਲ ਹੀ ਉਹਦਾ ਪੈਰਾਮੀਟਰ ਜਿਹੜਾ ਕਿ ਸੈੱਟ ਕੀਤਾ ਜਾਂਦਾ ਵਾ ਕਿ ਉਹਦੀ ਜਿਹੜੀ ਹੈ ਕਿ ਪੌਂਡ ਹੈ ਕਿ ਪਿੰਡ ਤੋਂ ਕਿੰਨੀ ਕੁ ਦੂਰ ਹੈ, ਕਿ ਜਿਹੜੀ ਕਿ ਸਾਰੀ ਡਰੇਨ ਜਿਹੜੀ ਹੈ ਕਿ ਉੱਥੇ ਲੈ ਕੇ ਜਾ ਸਕੇ ਜਾਂ ਅਸੀਂ ਨਵਾਂ ਜਿਹੜਾ ਕਿ ਕੋਈ ਛੱਪੜ ਜਿਹੜਾ ਉਹ ਪਟਵਾ ਸਕੀਏ। ਉਹ ਪਿੰਡ ਦੀ ਜੀਓਗ੍ਰਾਫਿਕਲੀ ਦੇਖ ਕੇ ਹੀ ਪਤਾ ਲੱਗਦਾ। ਤੇ ਮੇਰੀ ਮੋਸਟ ਪ੍ਰੋਬੇਬਲੀ ਇਹੀ ਕੋਸ਼ਿਸ਼ ਹੋਏਗੀ ਕਿ ਜੇਕਰ ਮੈਂ ਇੱਥੇ ਐਜ਼ ਏ ਬੀਡੀਪੀਓ ਕੰਮ ਕਰਦਾ ਤੇ ਮੈਂ ਜਿੱਦਾਂ ਹੀ ਐਮਸੀਸੀ ਕੋਡ ਖਤਮ ਹੋਏਗਾ ਤੇ ਇਕੱਲੇ ਇਕੱਲੇ ਪਿੰਡ ਦਾ ਅਸੀਂ ਜਿਹੜੀ ਛੱਪੜ ਦੇ ਆ, ਜਿਹੜੀ ਕੋਈ ਕੋਈ ਡਰੇਨੇਜ ਦੀ ਸਿਸਟਮ ਦੀ ਪ੍ਰੋਬਲਮ ਹੈ, ਉਹਨੂੰ ਆਪਾਂ ਵੱਧ ਤੋਂ ਵੱਧ ਜਿਹੜਾ ਕਿ ਸੌਰਟ ਆਊਟ ਔਰ ਸੋਲੂਸ਼ਨ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ।
ਔਰ ਇੱਕ ਪੈਂਡਿੰਗ ਹੋ ਗਿਆ ਵੀ ਜਿਹੜੇ ਕੰਮ ਹਲੇ ਹੋਣੋਂ ਰਹਿੰਦੇ ਨੇ ਪਿੰਡਾਂ ਦੇ ਵਿੱਚ, ਉਹ ਤਾਂ ਜੇ ਆਪਾਂ ਦੇਖਿਆ ਜਾਵੇ ਤਾਂ ਹਲੇ ਬਹੁਤ ਤਰ੍ਹਾਂ ਦੇ ਕੰਮ ਨੇ ਜਿਹੜੇ ਪਿੰਡਾਂ ਦੇ ਵਿੱਚ ਹੋਣੋਂ ਰਹਿੰਦੇ ਨੇ ਹਲੇ। ਜੇ ਆਪਾਂ ਦੇਖੀਏ ਵੀ ਗਲੀਆਂ ਨਾਲੀਆਂ ਪੱਕੀਆਂ ਹੋ ਗਈਆਂ ਤਾਂ ਉਹ ਤਾਂ ਚਲੋ ਠੀਕ ਹੈ, ਇੱਕ ਅਲੱਗ ਕੰਮ ਆ, ਪਰ ਉਹ ਤੋਂ ਇਲਾਵਾ ਵੀ ਪਿੰਡ ਦੇ ਵਿੱਚ ਬਹੁਤ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਹਰ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇੱਕ ਗਰਾਊਂਡ ਹੋਣਾ ਚਾਹੀਦਾ, ਫਿਰ ਸਿਹਤ ਦੇ ਲਈ ਆਪਣਾ ਜਿਹੜਾ ਕੋਈ ਨਾ ਕੋਈ ਹੈਲਥ ਵੈਲਨੈਸ ਸੈਂਟਰ ਹੋਣਾ ਚਾਹੀਦਾ, ਸਕੂਲਾਂ ਦੀ ਰੈਨੋਵੇਸ਼ਨ ਹੋਣੀ ਚਾਹੀਦੀ ਹੈ ਵਧੀਆ ਤਰੀਕੇ ਨਾਲ, ਔਰ ਆਪਣਾ ਦੇਖਿਆ ਜਾਵੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਸਹੀ ਹੋਣਾ ਚਾਹੀਦਾ, ਔਰ ਵੱਡੀ ਸਮੱਸਿਆ ਉਹੀ ਪਾਣੀ ਦੀ ਨਿਕਾਸੀ ਸਹੀ ਢੰਗ ਨਾਲ ਹੋਣੀ ਚਾਹੀਦੀ ਆ, ਜਾਂ ਸੀਵਰੇਜ ਦਾ ਕੰਮ ਹੋ ਗਿਆ, ਜਿਵੇਂ ਸਟਰੀਟ ਲਾਈਟਾਂ ਦਾ ਕੰਮ ਰਹਿੰਦਾ ਬਹੁਤ ਪਿੰਡਾਂ ਦੇ ਵਿੱਚ, ਈਵਨ ਕਿ ਬੈਂਚ ਤੱਕ ਨਹੀਂ ਹੈਗੇ ਪਿੰਡਾਂ ਦੇ ਵਿੱਚ ਬੈਠਣ ਨੂੰ ਹਲੇ, ਨਾ ਹੀ ਕੋਈ ਪਾਰਕ ਬਣੇ ਹੋਏ ਨੇ। ਇਸ ਤਰ੍ਹਾਂ ਪੈਂਡਿੰਗ ਜਿਹੜੇ ਕੰਮ ਨੇ ਉਹਨਾਂ ਦੀ ਲਿਸਟ ਤਾਂ ਬਹੁਤ ਵੱਡੀ ਆ। ਸਾਡੇ ਪਿੰਡ ਦੇ ਵਿੱਚ ਵੀ ਹਲੇ ਕਾਫੀ ਕੰਮ ਰਹਿੰਦੇ ਨੇ, ਸ਼ਮਸ਼ਾਨ ਘਾਟਾਂ ਰੈਨੋਵੇਟ ਹੋਣ ਵਾਲੀਆਂ ਨੇ, ਕਬਰਸਤਾਨ ਰੈਨੋਵੇਟ ਹੋਣ ਵਾਲੇ ਰਹਿੰਦੇ ਨੇ, ਤੇ ਆਪਣਾ ਹੋਰ ਵੀ ਬਹੁਤ ਇੱਦਾਂ ਦੇ ਨਿੱਕੇ ਮੋਟੇ ਕੰਮ ਨੇ ਜਿਹੜੇ ਪਿੰਡਾਂ ਦੇ ਵਿੱਚ ਕਾਫੀ ਕਾਫੀ ਜ਼ਿਆਦਾ ਵੀ ਰਹਿੰਦੇ ਨੇ ਕਈ ਪਿੰਡਾਂ ਦੇ ਵਿੱਚ। ਇਸ ਕਰਕੇ ਇਹ ਆ ਵੀ ਇਹ ਤਾਂ ਹਾਲੇ ਲੰਮਾ ਸਮਾਂ ਲੱਗੂਗਾ ਜੇ ਸਰਕਾਰਾਂ ਧਿਆਨ ਦੇਣ ਇਹਦੇ ਵੱਲ ਔਰ ਪੰਚਾਇਤਾਂ ਰਲ ਮਿਲ ਕੇ ਔਰ ਐਨਰਜੀ ਦੇ ਨਾਲ ਕੰਮ ਕਰਨ ਤੇ ਤਾਂ ਇਹ ਕੰਮ ਨੇੜੇ ਲੱਗ ਸਕਦੇ ਨੇ। ਹਾਲੇ ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਆਪਣੇ ਜ਼ਰੂਰਤ ਦੇ, ਜੇ ਦੇਖਿਆ ਜਾਵੇ ਤਾਂ ਆਪਾਂ ਗਲੀਆਂ ਨਾਲੀਆਂ ਕਹਿ ਦਿੰਦੇ ਹਾਂ ਪੱਕੀਆਂ ਹੋ ਗਈਆਂ, ਪਰ ਪਿੰਡਾਂ ਚੋਂ ਬਾਹਰ ਜਿਹੜੇ ਘਰ ਡੇਰਿਆਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਅੱਜ ਵੀ ਕੱਚੀਆਂ ਗਲੀਆਂ ਜਾਂਦੀਆਂ ਨੇ, ਨਾ ਕੋਈ ਸੜਕ ਦਾ ਪ੍ਰਬੰਧ ਆ, ਖੇਤਾਂ ਵਾਲੀਆਂ ਪਹੀਆਂ ਉਹਨਾਂ ਦੇ ਘਰਾਂ ਨੂੰ ਜਾ ਰਹੀਆਂ ਨੇ, ਉਹ ਵੀ ਵਾਸੀ ਨੇ ਇੱਥੇ ਦੇ, ਉਹਨਾਂ ਨੂੰ ਵੀ ਹਰ ਇੱਕ ਤਰ੍ਹਾਂ ਦੀ ਸਹੂਲਤ ਮਿਲਣ ਦਾ ਹੱਕ ਆ। ਇਸ ਕਰਕੇ।
ਮੇਰੀ ਤੇ ਇਹੀ ਕੋਸ਼ਿਸ਼ ਹੈ ਵੱਧ ਤੋਂ ਵੱਧ ਲੋਕੀ ਵੀ ਸਾਡਾ ਸਾਥ ਦੇਣ। ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਤੇ ਕੋਈ ਮੌਕਾ ਦੇਖਦੇ ਹਾਂ ਤੇ ਜੇ ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ, ਲੜਾਈ ਝਗੜਾ ਨਾ ਕਰਨ, ਸਾਨੂੰ ਮੌਕਾ ਦੇਖਣ ਦੇਣ ਤੇ ਜਿਹੜਾ ਕਿ ਅਸੀਂ ਉਹਦਾ ਜਿਹੜੀ ਕਿ ਉਹਨਾਂ ਦੀ ਪਰੇਸ਼ਾਨੀ ਆ ਉਹਦਾ ਹੱਲ ਅਸੀਂ ਕੱਢ ਸਕੀਏ।
ਤਰਤਾਲੀ ਡਬਲ ਜ਼ੀਰੋ ਅੱਠ।
ਸਰਪੰਚ ਸਾਹਿਬ, ਤੁਹਾਡਾ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੇ। ਤੁਹਾਡੇ ਵਿਚਾਰ ਲੈਣਾ ਚਾਹੁੰਦੇ ਹਾਂ ਜੀ, ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਪਿੰਡ ਦੀ, ਅ, ਆਪਾਂ ਹਲਕਾ ਪਾਇਲ ਦੀ ਡਿਵੈਲਪਮੈਂਟ ਦੇ ਬਾਰੇ ਜੇ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ, ਤੁਸੀਂ ਕੀ ਵਿਚਾਰ ਰੱਖਦੇ ਹੋ?
ਅਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਕਲਮ ਨਿਰਪੱਖਤਾ ਚੈਨਲ ਤੋਂ ਆਉਣ ਤੇ ਬਹੁਤ ਧੰਨਵਾਦ ਕਰਦਾ ਤੇ ਸਵਾਗਤ ਕਰਦਾ, ਨਾਲ ਹੀ ਤੁਹਾਡੇ ਸਰੋਤਿਆਂ ਦਾ ਵੀ ਸਵਾਗਤ ਕਰਦਾ, ਵੇਖਣ ਵਾਲਿਆਂ ਦਾ। ਔਰ ਜੋ ਤੁਸੀਂ ਮੈਨੂੰ ਸਵਾਲ ਕੀਤਾ ਕਿ ਹਲਕਾ ਪੈਲ ਦੇ ਆਪਣੀ ਡਿਵੈਲਪਮੈਂਟ ਦੇ ਬਾਰੇ ਕੀ ਵਿਚਾਰ ਨੇ, ਉਹਦੇ 'ਚ ਮੈਂ ਇਸ ਚੀਜ਼ ਨੂੰ ਦੋ ਚੀਜ਼ਾਂ 'ਚ ਰੱਖਣਾ ਚਾਹੁੰਦਾ, ਕਿਉਂਕਿ ਮੈਂ ਸੀ ਪਿੰਡ ਦਾ ਸਰਪੰਚ। ਫਿਲਹਾਲ ਹੁਣ ਕੀ ਆ, ਪੰਚਾਇਤਾਂ ਭੰਗ ਹੋ ਚੁੱਕੀਆਂ ਨੇ ਤੇ ਆਪਣੇ ਪ੍ਰਬੰਧਕ ਲਗਾ ਚੁੱਕਿਆ ਪ੍ਰਸ਼ਾਸਨ। ਤੇ ਇਹ ਜੋ ਸਾਡੇ ਪਿੰਡ ਦੇ ਵਿੱਚ ਅਸੀਂ ਦੇਖੀਏ ਤਾਂ ਪਿਛਲੇ ਪੰਜ ਸਾਲ ਦੇ ਵਿੱਚ ਜੋ ਕੰਮ ਹੋਏ ਨੇ, ਜੋ ਸਾਡਾ ਕਾਰਜਕਾਲ ਸੀਗਾ, ਉਹਦੇ ਵਿੱਚ ਪਿੰਡ ਦੇ ਵਿੱਚ ਉਹ ਵੀ ਦੋ ਦੋ ਟਾਈਮ ਦੇ ਵਿੱਚ ਆਪਾਂ ਨੂੰ ਵੰਡਣਾ ਪਊਗਾ। ਪਹਿਲੇ ਤਿੰਨ ਸਾਲ ਸੀ ਜੋ ਸਟੇਟ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਉਹ ਤੋਂ ਦੋ ਸਾਲ ਬਾਅਦ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਸੀ। ਔਰ ਅਸੀਂ ਆਪਣੇ ਕਾਰਜਕਾਲ ਦੇ ਵਿੱਚ ਪਿੰਡ ਦੇ ਵਿੱਚ ਜੋ ਡਿਵੈਲਪਮੈਂਟ ਦੇ ਕੰਮ ਨੇ, ਇੱਕ ਤਾਂ ਸਭ ਤੋਂ ਵੱਡੇ ਕੰਮ ਨੇ ਜਿਹੜੇ ਆ ਜਿੱਥੇ ਆਪਾਂ ਖੜੇ ਆ, ਇਹ ਸਾਡੇ ਸ਼ਾਮਲਾਟ ਜਗ੍ਹਾ ਪਈ ਸੀ ਜਿਹਦੇ ਵਿੱਚ ਅਸੀਂ ਪਾਰਕ ਬਣਾ ਰਹੇ ਆ। ਤੁਸੀਂ ਦੇਖ ਸਕਦੇ ਹੋ ਕੰਮ ਹਲੇ ਵੀ ਇਹ ਕਾ- ਕਾਰਜ ਦੇ ਅਧੀਨ ਆ ਔਰ ਪ੍ਰਬੰਧਕ ਸਾਹਿਬ ਵੱਲੋਂ ਤੇ ਵੀਡੀਓ ਦਫ਼ਤਰ ਵਾਲਿਆਂ ਵੱਲੋਂ ਇਹਦੀ ਦੇਖ ਰੇਖ ਕਰਕੇ ਕੰਮ ਚਲਾਇਆ ਜਾ ਰਿਹਾ। ਫਿਰ ਸਾਡੇ ਪਿੰਡ ਦੇ ਵਿੱਚ ਡਿਸਪੈਂਸਰੀ ਬਣਾਈ ਗਈ ਹੈ, ਇੱਕ ਹੈਲਥ ਸੈਂਟਰ ਕਹਿ ਦਿੰਦੇ ਆ ਜਿਹਨੂੰ ਆਪਾਂ, ਪੂਰੀ ਬਿਲਡਿੰਗ ਨਵੀਂ ਬਣੀ ਆ। ਪੰਚਾਇਤ ਘਰ ਸਾਡਾ ਰੈਨੋਵੇਟ ਕੀਤਾ ਗਿਆ, ਪਾਣੀ ਵਾਲੀ ਟੈਂਕੀ ਦੇ ਵਿੱਚ ਰੈਨੋਵੇਸ਼ਨ ਕੀਤੀ ਗਈ ਆ, ਸਕੂਲਾਂ ਦੇ ਵਿੱਚ ਰੈਨੋਵੇਸ਼ਨ ਕੀਤੀ ਗਈ ਆ, ਗਲੀਆਂ ਨਾਲੀਆਂ ਦਾ ਕੰਮ ਕੀਤਾ ਗਿਆ, ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲਗਾਇਆ ਗਿਆ ਔਰ ਵੱਖ-ਵੱਖ ਹੋਰ ਵੀ ਬਰਮਾਂ ਦੇ ਵਿੱਚ ਇੱਟ ਲਗਾਈ ਗਈ ਆ। ਪਿੰਡ ਦੇ ਛੱਪੜਾਂ ਦੀ ਸਫਾਈ ਕੀਤੀ ਗਈ, ਜਿਹਦੇ ਚੋਂ ਇੱਕ ਛੱਪੜ ਆ ਪਿੱਛੇ ਵੀ ਦੇਖ ਰਹੇ ਹੋ ਤੁਸੀਂ, ਇਹਦੀ ਪਾਰਟੀਸ਼ਨ ਕੀਤੀ ਗਈ ਆ। ਇਦਾਂ ਦੇ ਹੋਰ ਵੀ ਛੋਟੇ-ਮੋਟੇ ਬਹੁਤ ਕੰਮ ਨੇ ਜਿਹੜੇ ਹੋਏ ਨੇ ਔਰ ਇਹਦੇ ਵਿੱਚੋਂ ਜ਼ਿਆਦਾਤਰ ਜੇ ਦੇਖੀਏ ਤਾਂ ਪਹਿਲੇ ਤਿੰਨ ਸਾਲ ਦੇ ਵਿੱਚ ਇਹ ਕੰਮ ਹੋਏ ਨੇ। ਉਹ ਤੋਂ ਬਾਅਦ ਦੇ ਵਿੱਚ ਵੀ ਜੋ ਸਾਡੇ ਪੈਂਡਿੰਗ ਕੰਮ ਸੀ ਉਹ ਹਲੇ ਤੱਕ ਚੱਲਦੇ ਆ ਰਹੇ ਨੇ। ਔਰ ਜੇ ਆਪਾਂ ਦੇਖੀਏ ਹਲਕੇ ਲੈਵਲ ਦੇ ਉੱਤੇ ਤਾਂ ਲਗਭਗ ਸਾਰੇ ਪਿੰਡਾਂ ਦੇ ਵਿੱਚ ਥੋੜਾ ਬਹੁਤ ਡਿਵੈਲਪਮੈਂਟ ਦਾ ਕੰਮ ਹੁੰਦਾ ਰਿਹਾ, ਪਰ ਸਭ ਤੋਂ ਵੱਡੀ ਜੋ ਆਪਣੇ ਹਲਕੇ ਪੈਲ ਦੀ ਲਾਈਏ ਜਾਂ ਓਵਰਆਲ ਪੰਜਾਬ ਦੀ ਲਾਈਏ ਤਾਂ ਪਿੰਡਾਂ ਦੀ ਜੋ ਪ੍ਰੋਬਲਮ ਆ ਉਹ ਆ ਗੰਦੇ ਪਾਣੀ ਦੀ ਨਿਕਾਸੀ ਦੀ, ਜੋ ਸਾਡੇ ਪਿੰਡ ਦੇ ਵਿੱਚ ਵੀ ਹੈ ਹਲੇ ਵੀ। ਉਹਦਾ ਕਾਰਨ ਕੀ ਆ ਵੱਡਾ ਕਿ ਉਹ ਪੰਚਾਇਤ ਲੈਵਲ ਤੇ ਹੱਲ ਹੋਣ ਵਾਲੀ ਨਹੀਂ ਹੈਗੀ, ਕਿਉਂਕਿ ਉਹਦੇ ਵਿੱਚ ਬਜਟ ਬਹੁਤ ਵੱਡਾ ਚਾਹੀਦਾ। ਜੇ ਆਪਾਂ ਸਾਡੇ ਪਿੰਡ ਦਾ ਹੀ ਲੈ ਕੇ ਚੱਲੀਏ ਤਾਂ ਡੇਢ ਤੋਂ ਦੋ ਕਰੋੜ ਰੁਪਏ ਦਾ ਬਜਟ ਚਾਹੀਦਾ ਸੀਵਰੇਜ ਦੇ ਲਈ, ਜੋ ਕਿ ਆਪਾਂ ਇੰਨਾ ਬਜਟ ਪੰਚਾਇਤ ਕੋਲ ਇੱਕ ਇੱਕ ਲੱਖ ਨਹੀਂ ਹੁੰਦਾ।
ਜੇ ਆਪਾਂ ਕਹੀਏ ਵੀ ਇੱਕ ਵਾਰ ਦੇ ਵਿੱਚ ਪੰਚਾਇਤ ਕੋਲੇ ਇੰਨਾ ਪੈਸਾ ਆ ਜਾਊ, ਉਹਦੇ ਲਈ ਕੀ ਆ ਵੀ ਜਿਹੜੀ ਵੀ ਸਟੇਟ ਗਵਰਨਮੈਂਟ ਆ, ਉਹਨੂੰ ਐਫਰਟਸ ਕਰਨੇ ਪੈਣਗੇ ਪਿੰਡਾਂ ਨੂੰ ਡਿਟੇਲ ਦੇ ਵਿੱਚ ਲੈ ਕੇ ਹਰ ਇੱਕ ਪਿੰਡ ਦੇ ਵਿੱਚ ਸੀਵਰੇਜ ਦਾ ਔਰ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਸਟੇਟ ਗਵਰਨਮੈਂਟ ਵੱਲੋਂ ਕੀਤਾ ਜਾ ਸਕਦਾ, ਨਾ ਕਿ ਪੰਚਾਇਤ ਆਪਣੇ ਤੌਰ ਤੇ ਕਰ ਸਕਦੀ ਆ, ਕਿਉਂਕਿ ਬਹੁਤ ਪੰਚਾਇਤਾਂ ਇਦਾਂ ਦੀਆਂ ਨੇ ਜਿਨ੍ਹਾਂ ਦੇ ਕੋਲੇ ਕੋਈ ਇਨਕਮ ਆਫ ਸੋਰਸ ਵੀ ਹੈ ਨਹੀਂ, ਜਿਹਦੇ ਵਿੱਚ ਇੱਕ ਸਾਡੇ ਪਿੰਡ ਦੀ ਪੰਚਾਇਤ ਵੀ ਆ। ਔਰ ਇਸ ਕਰਕੇ ਜਿਹੜਾ ਵੱਡਾ ਕੰਮ ਆ ਹਰ ਪਿੰਡ ਦੇ ਵਿੱਚ, ਆਪਣੇ ਹਲਕੇ ਪੈਲ ਦੇ ਵਿੱਚ ਵੀ ਇਹ ਆ ਕਿ ਸੀਵਰੇਜ ਦੀ ਔਰ ਪਾਣੀ ਦੀ ਨਿਕਾਸੀ ਦਾ ਕੰਮ ਸਭ ਤੋਂ ਵੱਡਾ ਵਾ, ਜਿਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਸਰਪੰਚ ਸਾਹਿਬ, ਜਿਹੜੇ ਕੰਮ ਤੁਸੀਂ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਤੁਸੀਂ ਆਪਣੇ ਪਿੰਡ 'ਚ ਕਰਵਾਏ ਨੇ, ਅਗਰ ਆਪਾਂ ਹਲਕੇ ਦੀ ਗੱਲ ਕਰਦੇ ਹਾਂ ਜਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਉਹਦੇ ਵਿੱਚ ਕੋਈ ਅੰਤਰ ਸਮਝਦੇ ਹੋ? ਜਿਹੜੇ ਕੰਮ ਤੁਹਾਡੇ ਪਿੰਡ ਦੇ ਵਿੱਚ ਹੋਏ ਨੇ, ਉਹ ਹੋਰਨਾਂ ਪਿੰਡਾਂ ਦੇ ਵਿੱਚ ਵੀ ਹੋਏ ਨੇ ਜੀ?
ਦੇਖੋ, ਗੱਲ ਇਹ ਆ ਵੀ ਕਈ ਪਿੰਡਾਂ ਦੇ ਵਿੱਚ ਕੰਮ ਸਾਡੇ ਤੋਂ ਵੀ ਵਧੀਆ ਹੋਏ ਹੋਣਗੇ, ਨੋ ਡਾਊਟ ਹੋਏ ਵੀ ਨੇ ਕੰਮ, ਔਰ ਕਈਆਂ ਦੇ ਵਿੱਚ ਸਾਡੇ ਜਿੰਨੇ ਕੰਮ ਹੋਏ ਨੇ ਔਰ ਕਈ ਪਿੰਡਾਂ ਦੇ ਵਿੱਚ ਕੰਮ ਬਿਲਕੁਲ ਨਹੀਂ ਹੋਏ। ਉਹਦੇ ਕਈ ਕਾਰਨ ਹੁੰਦੇ ਨੇ। ਕਈ ਵਾਰ ਸਰਪੰਚ ਹੀ ਤਾਲਮੇਲ ਨਾਲ ਨਹੀਂ ਚੱਲ ਪਾਉਂਦਾ ਜਾਂ ਐਨਰਜੀ ਨਾਲ ਨਹੀਂ ਕੰਮ ਕਰਦਾ ਉਨੀ ਨਾਲ। ਕਈ ਵਾਰ ਕੀ ਹੁੰਦਾ, ਕੋਈ ਪੰਚਾਇਤ ਆ ਜਿਹੜੀ ਉਹ ਸਰਕਾਰ ਦੀ, ਸਟੇਟ ਸਰਕਾਰ ਦੇ ਉਲਟ ਬਣ ਗਈ ਔਰ ਉਹ ਤਾਲਮੇਲ ਨਹੀਂ ਬਿਠਾ ਪਾਉਂਦੇ ਸਰਕਾਰੀ ਮਹਿਕਮਿਆਂ ਤੇ ਪੰਚਾਇਤ ਦੇ ਵਿੱਚ। ਕਈ ਵਾਰ ਪਿੰਡ ਦੇ ਵਾਸੀ ਵੀ ਕੰਮ ਹੋਣ ਦੇ ਵਿੱਚ ਅੜਿੱਕਾ ਪੈ ਜਾਂਦਾ ਔਰ ਕਈ ਪੰਚਾਇਤਾਂ ਜਾਂ ਆਪੋਜ਼ਿਟ ਧਿਰਾਂ ਹੁੰਦੀਆਂ ਨੇ ਜਿਹੜੀਆਂ ਉਹ ਆਪਸੀ ਲੜਾਈ ਦੇ ਵਿੱਚ ਸਮਾਂ ਬਤੀਤ ਕਰ ਦਿੰਦੀਆਂ ਨੇ। ਔਰ ਇਹ ਆਪਾਂ ਕੋਈ ਇੱਕ ਕਾਰਨ ਨਹੀਂ ਕਹਿ ਸਕਦੇ ਹੈਗੇ ਵੀ ਪਿੰਡਾਂ ਦੇ ਵਿੱਚ ਕੰਮ ਨਾ ਹੋਣ ਦਾ ਕੋਈ ਇੱਕ ਕਾਰਨ ਆ। ਇਹ ਬਹੁਤ ਕਈ ਕਾਰਨਾਂ ਕਰਕੇ ਕਈ ਵਾਰ ਕੰਮ ਰੁਕ ਜਾਂਦੇ ਨੇ। ਬਹੁਤ ਜਗ੍ਹਾ ਕੰਮ ਵਧੀਆ ਵੀ ਹੋਏ ਨੇ, ਬਹੁਤ ਜਗ੍ਹਾ ਨਹੀਂ ਵੀ ਹੋਏ। ਰਲਵਾਂ ਮਿਲਵਾਂ ਜੇ ਆਪਾਂ ਕਹਿ ਸਕਦੇ ਹਾਂ, ਕੋਈ ਆਪਾਂ ਇੱਕ ਕਿਸੇ ਤੱਕੜੀ ਦੇ ਵਿੱਚ ਤੋਲ ਨਹੀਂ ਸਕਦੇ ਵੀ ਹਾਂ ਇੱਥੇ ਕੰਮ ਹੋਇਆ ਹੀ ਹੈ, ਇੱਥੇ ਨਹੀਂ ਹੋਇਆ।
ਸਰਪੰਚ ਸਾਹਿਬ, ਅੱਜ ਮਾਨਯੋਗ ਬੀਡੀਪੀਓ ਸਾਹਿਬ ਤੋਂ ਵੀ ਮੈਂ ਤੁ- ਤੁਹਾਡੇ ਵਾਂਗੂ ਸਵਾਲ ਪੁੱਛਿਆ ਸੀ। ਉਹਨਾਂ ਨੂੰ ਮੈਂ ਪੈਂਡਿੰਗ ਲਿਸਟ ਬਾਰੇ ਪੁੱਛਿਆ ਸੀ ਵੀ ਆਪਣੇ ਅਗਰ ਆਪਾਂ ਬਲਾਕ ਦੋਰਾਹਾ ਦੀ ਗੱਲ ਕਰੀਏ ਤਾਂ ਕਿਹੜੇ-ਕਿਹੜੇ ਕੰਮ ਨੇ ਜਿਹੜੇ ਪੈਂਡਿੰਗ ਲਿਸਟ ਦੇ ਵਿੱਚ ਪਏ ਨੇ ਜੀ ਪਿੰਡਾਂ ਦੇ, ਕਿਉਂਕਿ ਹੁਣ ਤਾਂ ਜਾਬਤਾ ਲੱਗਿਆ ਹੋਇਆ ਜੀ। ਤੁਸੀਂ ਕੀ ਸਮਝਦੇ ਹੋ, ਕਿਹੜੇ-ਕਿਹੜੇ ਕੰਮ ਨੇ ਜਿਹੜੇ, ਅਗਰ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ, ਕਿਹੜੇ-ਕਿਹੜੇ ਕਾਰਜ ਤੁਸੀਂ ਸਮਝਦੇ ਹੋ ਵੀ ਪਿੰਡਾਂ ਦੇ ਵਿੱਚ ਪੈਂਡਿੰਗ ਲਿਸਟ ਦੇ ਵਿੱਚ ਪਏ?
ਦੇਖੋ ਜੀ, ਪੈਂਡਿੰਗ ਨੂੰ ਆਪਾਂ ਪਹਿਲਾਂ ਤਾਂ ਦੋ ਤਰ੍ਹਾਂ ਨਾਲ ਲੈ ਸਕਦੇ ਹਾਂ। ਇੱਕ ਤਾਂ ਵੀ ਜਿਹੜੇ ਚੱਲ ਰਹੇ ਕੰਮ ਸੀਗੇ ਉਹ ਪੈਂਡਿੰਗ ਦੇਖੀਏ ਜੇ, ਔਰ ਇੱਕ ਪੈਂਡਿੰਗ ਹੋ ਗਿਆ ਵੀ ਜਿਹੜੇ ਕੰਮ ਹਲੇ ਹੋਣੋਂ ਰਹਿੰਦੇ ਨੇ ਪਿੰਡਾਂ ਦੇ ਵਿੱਚ। ਉਹ ਤਾਂ ਜੇ ਆਪਾਂ ਦੇਖਿਆ ਜਾਵੇ ਤਾਂ ਹਲੇ ਬਹੁਤ ਤਰ੍ਹਾਂ ਦੇ ਕੰਮ ਨੇ ਜਿਹੜੇ ਪਿੰਡਾਂ ਦੇ ਵਿੱਚ ਹੋਣੋਂ ਰਹਿੰਦੇ ਨੇ ਹਲੇ। ਜੇ ਆਪਾਂ ਲ- ਦੇਖੀਏ ਵੀ ਗਲੀਆਂ ਨਾਲੀਆਂ ਪੱਕੀਆਂ ਹੋ ਗਈਆਂ ਤਾਂ ਉਹ ਤਾਂ ਚਲੋ ਠੀਕ ਹੈ, ਇੱਕ ਅਲੱਗ ਕੰਮ ਆ, ਪਰ ਉਹ ਤੋਂ ਇਲਾਵਾ ਵੀ ਪਿੰਡ ਦੇ ਵਿੱਚ ਬਹੁਤ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਹਰ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇੱਕ ਗਰਾਊਂਡ ਹੋਣਾ ਚਾਹੀਦਾ, ਫਿਰ ਸਿਹਤ ਦੇ ਲਈ ਆਪਣਾ ਜਿਹੜਾ ਕੋਈ ਨਾ ਕੋਈ ਹੈਲਥ ਵੈਲਨੈਸ ਸੈਂਟਰ ਹੋਣਾ ਚਾਹੀਦਾ, ਸਕੂਲਾਂ ਦੀ ਰੈਨੋਵੇਸ਼ਨ ਹੋਣੀ ਚਾਹੀਦੀ ਹੈ ਵਧੀਆ ਤਰੀਕੇ ਨਾਲ, ਔਰ ਆਪਣਾ ਦੇਖਿਆ ਜਾਵੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਸਹੀ ਹੋਣਾ ਚਾਹੀਦਾ, ਔਰ ਵੱਡੀ ਸਮੱਸਿਆ ਉਹੀ ਪਾਣੀ ਦੀ ਨਿਕਾਸੀ ਸਹੀ ਢੰਗ ਨਾਲ ਹੋਣੀ ਚਾਹੀਦੀ ਆ, ਜਾਂ ਸੀਵਰੇਜ ਦਾ ਕੰਮ ਹੋ ਗਿਆ, ਜਿਵੇਂ ਸਟਰੀਟ ਲਾਈਟਾਂ ਦਾ ਕੰਮ ਰਹਿੰਦਾ ਬਹੁਤ ਪਿੰਡਾਂ ਦੇ ਵਿੱਚ।
ਈਵਨ ਕਿ ਬੈਂਚ ਤੱਕ ਨਹੀਂ ਹੈਗੇ ਪਿੰਡਾਂ ਦੇ ਵਿੱਚ ਬੈਠਣ ਨੂੰ ਹਲੇ, ਨਾ ਹੀ ਕੋਈ ਪਾਰਕ ਬਣੇ ਹੋਏ ਨੇ। ਇਸ ਤਰ੍ਹਾਂ ਪੈਂਡਿੰਗ ਜਿਹੜੇ ਕੰਮ ਨੇ, ਉਹਨਾਂ ਦੀ ਲਿਸਟ ਤਾਂ ਬਹੁਤ ਵੱਡੀ ਆ। ਸਾਡੇ ਪਿੰਡ ਦੇ ਵਿੱਚ ਵੀ ਹਲੇ ਕਾਫੀ ਕੰਮ ਰਹਿੰਦੇ ਨੇ। ਸ਼ਮਸ਼ਾਨ ਘਾਟਾਂ ਰੈਨੋਵੇਟ ਹੋਣ ਵਾਲੀਆਂ ਨੇ, ਕਬਰਸਤਾਨ ਰੈਨੋਵੇਟ ਹੋਣ ਵਾਲੇ ਰਹਿੰਦੇ ਨੇ ਤੇ ਆਪਣਾ ਹੋਰ ਵੀ ਬਹੁਤ ਇਦਾਂ ਦੇ ਨਿੱਕੇ ਮੋਟੇ ਕੰਮ ਨੇ ਜਿਹੜੇ ਪਿੰਡਾਂ ਦੇ ਵਿੱਚ ਕਾਫੀ ਕਾਫੀ ਜ਼ਿਆਦਾ ਵੀ ਰਹਿੰਦੇ ਨੇ ਕਈ ਪਿੰਡਾਂ ਦੇ ਵਿੱਚ। ਇਸ ਕਰਕੇ ਇਹ ਆ ਵੀ ਇਹ ਤਾਂ ਹਾਲੇ ਲੰਮਾ ਸਮਾਂ ਲੱਗੂਗਾ। ਜੇ ਸਰਕਾਰਾਂ ਧਿਆਨ ਦੇਣ ਇਹਦੇ ਵੱਲ ਔਰ ਪੰਚਾਇਤਾਂ ਰਲ ਮਿਲ ਕੇ ਔਰ ਐਨਰਜੀ ਦੇ ਨਾਲ ਕੰਮ ਕਰਨ ਤੇ ਤਾਂ ਇਹ ਕੰਮ ਨੇੜੇ ਲੱਗ ਸਕਦੇ ਨੇ। ਹਾਲੇ ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਆਪਣੇ ਜ਼ਰੂਰਤ ਦੇ, ਜੇ ਦੇਖਿਆ ਜਾਵੇ ਤਾਂ ਆਪਾਂ ਗਲੀਆਂ ਨਾਲੀਆਂ ਕਹਿ ਦਿੰਦੇ ਹਾਂ ਪੱਕੀਆਂ ਹੋ ਗਈਆਂ, ਪਰ ਪਿੰਡਾਂ ਚੋਂ ਬਾਹਰ ਜਿਹੜੇ ਘਰ ਡੇਰਿਆਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਅੱਜ ਵੀ ਕੱਚੀਆਂ ਗਲੀਆਂ ਜਾਂਦੀਆਂ ਨੇ, ਨਾ ਕੋਈ ਸੜਕ ਦਾ ਪ੍ਰਬੰਧ ਆ। ਖੇਤਾਂ ਵਾਲੀਆਂ ਪਹੀਆਂ ਉਹਨਾਂ ਦੇ ਘਰਾਂ ਨੂੰ ਜਾ ਰਹੀਆਂ ਨੇ। ਉਹ ਵੀ ਵਾਸੀ ਨੇ ਇੱਥੇ ਦੇ, ਉਹਨਾਂ ਨੂੰ ਵੀ ਹਰ ਇੱਕ ਤਰ੍ਹਾਂ ਦੀ ਸਹੂਲਤ ਮਿਲਣ ਦਾ ਹੱਕ ਆ। ਇਸ ਕਰਕੇ ਹਲੇ ਤਾਂ ਬਹੁਤ ਪਿੰਡਾਂ ਦੇ ਵਿੱਚ ਕੰਮ ਨੇ ਜਿਹੜੇ ਪੈਂਡਿੰਗ ਦੇ ਵਿੱਚ ਰਹਿ ਰਹੇ ਨੇ ਔਰ ਉਹਨਾਂ ਵੱਲ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ ਸਰਕਾਰਾਂ ਨੂੰ ਵੀ ਤੇ ਪੰਚਾਇਤਾਂ ਨੂੰ।
ਸਰਪੰਚ ਸਾਹਿਬ, ਲਾਸਟ ਦੇ ਵਿੱਚ ਤੁਸੀਂ ਹੋਰ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਬਸ ਲਾਸਟ ਦੇ ਵਿੱਚ ਇਹੀ ਹੈ ਜੀ ਬਈ ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਹੈ ਆਪਣੀਆਂ ਸਟੇਟ ਦੀਆਂ ਔਰ ਸੈਂਟਰ ਦੀ ਸਰਕਾਰਾਂ ਨੂੰ ਵੀ ਜਦੋਂ ਵੀ ਤੁਸੀਂ ਕਿਸੇ ਦੀ ਵੀ ਸਰਕਾਰ ਆਉਂਦੀ ਆ, ਚਾਹੇ ਉਹ ਮਾਨ ਸਾਹਿਬ ਦੀ ਆ, ਚਾਹੇ ਉਹ ਪਹਿਲੀਆਂ ਸਰਕਾਰਾਂ ਨੇ, ਚਾਹੇ ਅੱਗੇ ਕੋਈ ਆਉਣ ਵਾਲੀਆਂ ਸਰਕਾਰਾਂ ਨੇ, ਵੀ ਉਹਨਾਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ। ਹਰ ਇੱਕ ਪਿੰਡ ਦੇ ਵਿੱਚ ਡਿਵੈਲਪਮੈਂਟ ਦੇ ਲਈ ਸਾਥ ਦੇਣਾ ਚਾਹੀਦਾ। ਔਰ ਨਾਲ ਹੀ ਮੇਰੀ ਪੰਚਾਇਤਾਂ ਨੂੰ ਵੀ ਬੇਨਤੀ ਹੈ ਇਹ ਕਿ ਆਪਾਂ ਪ- ਸਾਰੇ ਪਿੰਡ ਦੇ ਨਾਲ, ਪਿੰਡ ਦੀ ਸਲਾਹ ਦੇ ਨਾਲ ਔਰ ਪੰਚਾਇਤ ਦੀ ਸਲਾਹ ਦੇ ਨਾਲ ਕੰਮ ਕਰਨੇ ਚਾਹੀਦੇ ਨੇ ਔਰ ਕਿਸੇ ਨੂੰ ਵੀ ਪਿੰਡ ਦੀ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਰੋੜਾ ਨਹੀਂ ਜਾਂ ਅੜਿੱਕਾ ਨਹੀਂ ਬਣਨਾ ਚਾਹੀਦਾ। ਉਹ ਜਿਹੜੀ ਐਨਰਜੀ ਆਪਾਂ ਇਸ ਚੀਜ਼ ਤੇ ਲਾਉਂਦੇ ਆ ਕਿ ਆਪਾਂ ਇੱਕ ਦੂਜੇ ਦੇ ਨਾਲ ਝਗੜਿਆਂ ਦੇ ਵਿੱਚ, ਉਹਦੀ ਬਜਾਏ ਜੇ ਉਹ ਐਨਰਜੀ ਆਪਾਂ ਪਿੰਡ ਦੀ ਡਿਵੈਲਪਮੈਂਟ ਤੇ ਲਾਈਏ ਤਾਂ ਆਪਾਂ ਪਿੰਡ ਦਾ ਔਰ ਪਿੰਡ ਦੇ ਲੋਕਾਂ ਦਾ ਔਰ ਆਪਣੇ ਜਿਹੜੇ ਜਿੰਨੇ ਵੀ ਪੰਚਾਇਤ ਦੇ ਸਾਰੇ ਹੈਗੇ ਨੇ ਬੰਦੇ, ਉਹਨਾਂ ਦਾ ਆਪਾਂ ਵਧੀਆ ਤਰੀਕੇ ਦੇ ਨਾਲ ਡਿਵੈਲਪਮੈਂਟ ਵੀ ਪਿੰਡ ਦੇ ਵਿੱਚ ਕਰਵਾ ਸਕਦੇ ਹਾਂ ਔਰ ਸਾਰਿਆਂ ਦੇ ਸਾਥ ਦੇ ਨਾਲ ਆਪਾਂ ਆਪਣਾ ਜਿਹੜਾ ਪਿੰਡ ਆ ਉਹਨੂੰ ਹੋਰ ਸਾਫ਼ ਸੁਥਰਾ ਤੇ ਸੋਹਣਾ ਬਣਾ ਸਕਦੇ
ਸਰਪੰਚ ਸਾਹਿਬ, ਕੀਮਤੀ ਸਮੇਂ ਲਈ ਔਰ ਵਿਚਾਰਾਂ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ। ਧੰਨਵਾਦ ਜੀ, ਧੰਨਵਾਦ।
ਬੀਡੀਪੀਓ ਸਾਹਿਬ, ਅਸੀਂ ਤੁਹਾਡਾ ਆਪਣੇ ਚੈਨਲ ਤੇ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
Thank you.
BDPO ਸਾਹਿਬ, ਆਪ ਜੀ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ, ਆਪਣੇ ਵੱਲੋਂ ਕਿਹੜੇ ਕਿਹੜੇ ਵਿਕਾਸ ਕਾਰਜ ਨੇ ਜੀ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਵੀ ਆਪਣੇ ਵੱਲੋਂ ਜਿਹੜੇ ਚੱਲ ਰਹੇ ਨੇ ਜੀ ਪਿੰਡਾਂ ਦੇ ਵਿੱਚ?
ਦੇਖੋ ਜੀ, ਮੈਂ first of all Vikram B D P O Doraha. M C C ਲੱਗਣ ਤੋਂ ਪਹਿਲਾਂ ਕਾਫੀ ਜਿਹੜੇ ਸਾਡੇ ਜਿਹੜੇ ਕੰਮ ਚੱਲ ਰਹੇ ਆ, ਉਹਦੇ ਉੱਤੇ ਹੀ ਉਹ ਕੰਮ ਜਿਹੜੇ ਐਮਸੀਸੀ ਦੌਰਾਨ ਜਿਹੜੇ ਉਹ ਚਲਾਏ ਜਾ ਰਹੇ ਵਿਕਾਸ ਦੇ ਕੰਮ, ਜਿੱਦਾਂ ਵੱਖ-ਵੱਖ ਪਿੰਡਾਂ ਵਿੱਚ ਜਿਹੜੀਆਂ ਬਲਾਕ ਅਹ, ਦੋਰਾਹਾ ਦੇ ਬਾਹਠ ਪਿੰਡ ਜਿਹੜੇ ਹੈਗੇ ਆ, ਉਹਨਾਂ ਦੇ ਪਹਿਲਾਂ ਜਿਹੜੇ ਕੰਮ ਚੱਲ ਰਹੇ ਆ ਐਮਸੀਸੀ ਤੋਂ, ਉਹੀ ਚੱਲ ਰਹੇ ਆ। ਜਿੱਦਾਂ ਕਿ ਲਾਇਬ੍ਰੇਰੀ ਦੇ ਕੰਮ ਹੈ, ਦੂਸਰੇ ਹੋਰ ਜਿੱਦਾਂ ਵੱਖ-ਵੱਖ ਗ੍ਰਾਂਟਾਂ ਹੈ ਐਮਪੀ ਦੀਆਂ ਲੈਂਡ ਦੀਆਂ ਜਾਂ ਦੂਸਰੀਆਂ ਵਾ, ਕਿਸੇ ਵੀ ਤਰ੍ਹਾਂ ਐਸਬੀਸੀ ਟੂ ਦੀ ਹੈ ਜਾਂ ਐਸਬੀਸੀ ਵਨ ਦੀ, ਆਲਰੇਡੀ ਕੰਮ ਜਿਹੜੇ ਚੱਲ ਰਹੇ ਆ ਉਹੀ ਕੰਮ ਹੀ ਐਮਸੀਸੀ ਦੇ ਦੌਰਾਨ ਚਲਾਏ ਜਾ ਰਹੇ ਆ। ਨਵੇਂ ਕੰਮ ਕਿਸੇ ਵੀ ਤਰ੍ਹਾਂ ਦੇ ਜਿਹੜੇ ਆ ਕਿ ਉਹ ਨਹੀਂ ਚਲਾਏ ਜਾ ਰਹੇ।
ਸਰ, ਕਿਹੜੇ ਕਿਹੜੇ ਕਾਰ- ਕਾਰਜ ਨੇ ਜੀ ਜਿਹੜੇ ਆਪਣੇ ਵੱਲੋਂ ਹਾਲੇ ਪੈਂਡਿੰਗ ਪਏ ਨੇ ਔਰ ਪੈਂਡਿੰਗ ਲਿਸਟ ਦੇ ਵਿੱਚ ਅ, ਹੋਣ ਦਾ ਇੰਤਜ਼ਾਰ ਕਰ ਰਹੇ ਨੇ?
ਪੈਂ- ਅਹ ਜਿਹੜੇ ਵਿਕਾਸ ਦੇ ਕੰਮ ਜਿਹੜੇ ਪੈਂਡਿੰਗ ਪਏ ਨੇ?
ਹਾਂਜੀ।
ਪੈਂਡਿੰਗ ਕੰਮ ਜਿੱਦਾਂ ਕੁਝ ਗ੍ਰਾਂਟਾਂ ਹੈਗੀਆਂ, ਜਿੱਦਾਂ ਪੰਦਰਵੇਂ ਵਿੱਤ ਦੀਆਂ ਕੁਝ ਗ੍ਰਾਂਟਾਂ ਪਈਆਂ ਹੈ ਕਿ ਖਰਚਣ ਵਾਲੀਆਂ ਰਹਿੰਦੀਆਂ ਹੈ, ਤੇ ਉਹ ਆਪਾਂ ਜੇ ਐਮਸੀਸੀ ਕੋਡ ਜਦੋਂ ਹਟੇਗਾ, ਉਹ ਆਪਾਂ ਜਾਰੀ ਕਰਕੇ ਤੇ ਉਹਦੇ ਕੰਮ ਜਿਹੜੇ ਆ ਤੁਰੰਤ ਹੀ ਸ਼ੁਰੂ ਕਰਾ ਦਾਂਗੇ। ਉਹਦੇ ਵਿੱਚ ਟਾਈਡ ਔਰ ਅਨਟਾਈਡ ਜਿਹੜੇ ਫੰਡ ਹੈ, ਵੱਖਰੇ ਵੱਖਰੇ ਪੰਚਾਇਤਾਂ ਨੂੰ, ਕਿਸੇ ਨੂੰ ਆਰਓ ਖਰੀਦਣ ਲਈ ਹੈ ਜਾਂ ਕਿਸੇ ਨੂੰ ਗਲੀਆਂ ਨਾਲੀਆਂ ਲਈ ਹੈ, ਜੇ ਕੋਈ ਪੌਂਡ ਲਈ ਹੈ, ਤੇ ਉਹ ਕੰਮ ਜਿਹੜੇ ਅਸੀਂ ਐਮਸੀਸੀ ਖਤਮ ਹੁੰਦੇ ਸਾਰ ਹੀ ਉਹ ਕੰਮ ਜਿਹੜੇ ਆ ਕਿ ਸ਼ੁਰੂ ਕਰਵਾ ਦਾਂਗੇ।
ਸਰ, ਹੋਰ ਕਿਹੜੇ ਕਾਰਜ ਨੇ ਜੀ ਜਿਹੜੇ ਪੈਂਡਿੰਗ ਲਿਸਟ ਦੇ ਵਿੱਚ ਪਏ, ਇੰਤਜ਼ਾਰ ਕਰ ਰਹੇ ਨੇ?
ਪੈਂਡਿੰਗ ਲਿਸਟ ਵਿੱਚ ਪੈਂਡਿੰਗ ਲਿਸਟ ਵਿੱਚ ਪੰਦਰਵੇਂ ਵਿੱਤ ਦੇ ਕੁਝ ਕੰਮ ਹੈ ਜਿਹੜੇ ਕੀ ਹੈ, ਤੇ ਕੁਝ ਗ੍ਰਾਂਟਾਂ ਹੁਣ ਸਾਨੂੰ ਐਮਸੀਸੀ ਕੋਡ ਤੋਂ ਪਹਿਲਾਂ ਪ੍ਰਾਪਤ ਹੋਈਆਂ, ਉਹਨਾਂ ਦੇ ਥੋੜੇ ਕੰਮ ਰਹਿੰਦੇ ਆ, ਪਰ ਉਹ ਕੋਡ ਦੇ ਵਿੱਚ ਆਪਾਂ ਨਵੇਂ ਕੰਮ ਜਿਹੜੇ ਆ ਕਿ ਉਹ ਸ਼ੁਰੂ ਨਹੀਂ ਕਰਾ ਸਕਦੇ ਹੈਗੇ।
ਹਾਂਜੀ।
ਇਸ ਕਰਕੇ ਆਪਾਂ ਜਿਹੜੇ ਕਿ ਇਹ ਕੋਡ ਤੋਂ ਬਾਅਦ ਹੀ ਕੰਮ ਕਰਵਾਵਾਂਗੇ।
ਸਰ, ਮੋਸਟਲੀ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਜੀ, ਪਾਣੀ ਦੀ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ ਜੀ। ਬਹੁਤ ਲੰਮੇ ਸਮੇਂ ਤੋਂ ਪੈਂਡਿੰਗ ਲਿਸਟ ਦੇ ਵਿੱਚ ਇਹ ਕਾਰਜ ਇੰਤਜ਼ਾਰ ਕਰ ਰਹੇ ਨੇ, ਲੇਕਿਨ ਇਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਜੀ।
ਜਿਹੜੇ ਨਿਕਾਸੀ ਦੇ ਕੰਮ ਡਰੇਨੇਜ ਦੇ?
ਹਾਂਜੀ ਸਰ, ਹਾਂਜੀ, ਵਿਲੇਜ।
ਦਾ- ਹਾਂ, ਡਰੇਨੇਜ ਦੇ ਕੰਮ ਜਿਹੜੇ ਕਿ ਵੱਖ-ਵੱਖ ਮੋਡ ਹੈ ਕਿ ਪਿੰਡ ਦੀ ਜੀਓਗ੍ਰਾਫਿਕਲੀ ਉਹ ਦੇਖਣਾ ਪੈਂਦਾ ਕਿ ਉਹਦੀ ਕਿੱਥੇ ਯਾਨੀ ਕਿ ਨਿਕਾਸੀ ਜਿਹੜੀ ਹੈ ਉਹ ਹੋ ਸਕਦੀ ਹੈ। ਉਹਦੇ ਹਿਸਾਬ ਨਾਲ ਹੀ ਉਹਦਾ ਪੈਰਾਮੀਟਰ ਜਿਹੜਾ ਕਿ ਸੈੱਟ ਕੀਤਾ ਜਾਂਦਾ ਵਾ ਕਿ ਉਹਦੀ ਜਿਹੜੀ ਹੈ ਕਿ ਪੌਂਡ ਹੈ ਕਿ ਪਿੰਡ ਤੋਂ ਕਿੰਨੀ ਕੁ ਦੂਰ ਹੈ, ਕਿ ਜਿਹੜੀ ਕਿ ਸਾਰੀ ਡਰੇਨ ਜਿਹੜੀ ਹੈ ਕਿ ਉੱਥੇ ਲੈ ਕੇ ਜਾ ਸਕੇ ਜਾਂ ਅਸੀਂ ਨਵਾਂ ਜਿਹੜਾ ਕਿ ਕੋਈ ਛੱਪੜ ਜਿਹੜਾ ਉਹ ਪਟਵਾ ਸਕੀਏ। ਉਹ ਪਿੰਡ ਦੀ ਜੀਓਗ੍ਰਾਫਿਕਲੀ ਦੇਖ ਕੇ ਹੀ ਪਤਾ ਲੱਗਦਾ। ਤੇ ਮੇਰੀ ਮੋਸਟ ਪ੍ਰੋਬੇਬਲੀ ਇਹੀ ਕੋਸ਼ਿਸ਼ ਹੋਏਗੀ ਕਿ ਜੇਕਰ ਮੈਂ ਇੱਥੇ ਐਜ਼ ਏ ਬੀਡੀਪੀਓ ਕੰਮ ਕਰਦਾ ਤੇ ਮੈਂ ਜੇ- ਜਿੱਦਾਂ ਹੀ ਐਮਸੀਸੀ ਕੋਡ ਖਤਮ ਹੋਏਗਾ ਤੇ ਇਕੱਲੇ ਇਕੱਲੇ ਪਿੰਡ ਦਾ ਅਸੀਂ ਜਿਹੜੀ ਛੱਪੜ ਦੇ ਆ, ਜਿਹੜੀ ਕੋ- ਕੋਈ ਡਰੇਨੇਜ ਦੀ ਸਿਸਟਮ ਦੀ ਪ੍ਰੋਬਲਮ ਹੈ, ਉਹਨੂੰ ਆਪਾਂ ਵੱਧ ਤੋਂ ਵੱਧ ਜਿਹੜਾ ਕਿ ਸੌਰਟ ਆਊਟ ਔਰ ਸੋਲੂਸ਼ਨ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ।
ਸਰ, ਇੱਕ ਹੋਰ ਖਾਸ ਕਾਰਜ ਹੈ ਜੀ ਜਿਹੜਾ ਬੜੇ ਲੰਮੇ ਸਮੇਂ ਤੋਂ ਪੈਂਡਿੰਗ ਲਿਸਟ ਦੇ ਵਿੱਚ ਪਿਆ ਹੈ ਜੀ, ਜਰਗੜੀ ਪਿੰਡ ਹੈ ਜੀ। ਉੱਥੇ ਬਹੁਤ ਸਾਰੇ ਦਰਖਤ ਵੀ ਇਸ ਅ, ਅ, ਜਾਣੀ ਆਪਾਂ ਕਹਿ ਸਕਦੇ ਹਾਂ ਵੀ ਅ, ਨੁਕਸਾਨ ਦੀ ਬਲੀ ਚੜ੍ਹ ਗਏ ਨੇ ਜੀ। ਬਹੁਤ ਦਰਖਤ ਨੁਕਸ- ਨੁਕਸਾਨੇ ਗਏ ਨੇ ਜੀ, ਗੰਦਾ ਪਾਣੀ ਹੈ ਜੀ। ਤੇ ਪਿੰਡ ਦੇ ਲੋਕਾਂ ਵੱਲੋਂ ਵੀ, ਇਲਾਕਾ ਨਿਵਾਸੀਆਂ ਵੱਲੋਂ ਵੀ ਬਹੁਤ ਲੰਮੇ ਸਮੇਂ ਤੋਂ ਜਦੋਜਹਿਦ ਕੀਤੀ ਜਾ ਰਹੀ ਹੈ, ਲੇਕਿਨ ਉਹਨਾਂ ਨੂੰ ਕੋਈ ਹੱਲ ਨਹੀਂ ਮਿਲ ਰਿਹਾ।
ਦੇਖੋ ਜੀ, ਉੱਥੇ ਜੋ ਮੈਂ ਕਾਗਜ਼ੀ ਪੜ੍ਹਿਆ ਹੈ, ਜੋ ਉਹਦਾ ਮੌਕਾ ਦੇਖਿਆ ਹੈ, ਪੋਲੂਸ਼ਨ ਕੰਟਰੋਲ ਬੋਰਡ ਜੀ ਵ- ਅਹ ਜੀ ਵੱਲੋਂ ਇਹਦਾ ਜਿਹੜਾ ਕਿ ਉੱਥੇ ਇੱਕ ਅਪੀਲ ਦਾਇਰ ਹੈ, ਉਹਦੇ ਸੰਬੰਧ ਦੇ ਵਿੱਚ ਐਸਟੀਪੀ ਜਿਹੜਾ ਕਿ ਖੰਨੇ ਤੋਂ ਆ ਰਿਹਾ, ਉਹਦੇ ਸੰਬੰਧ ਦੇ ਵਿੱਚ ਕਿ ਜਿਹੜਾ ਪਿੰਡ ਜਰਗੜੀ ਹੈ, ਉਹ ਸਾਡੇ ਮਹਿਕਮੇ ਨੂੰ ਇਹ ਡਾਇਰੈਕਸ਼ਨ ਹੈ ਕਿ ਉਹਦੇ ਵਿੱਚ ਜਿਹੜਾ ਪੌਂਡ ਦਾ ਪਾਣੀ ਹੈ ਜਿਹੜਾ ਕਿ ਔਰ ਐਸਟੀਪੀ ਦਾ ਪਾਣੀ ਜਿਹੜਾ ਆਪਸ ਚ ਮਿਕਸ ਹੋ ਰਿਹਾ। ਅਸੀਂ ਮੈਂ ਜਦੋਂ ਦਾ ਇੱਥੇ ਜੁਆਇਨ ਕੀਤਾ, ਉਸ ਤੋਂ ਬਾਅਦ ਆਪਾਂ ਇੰਟਰਿਮ ਜਿਹੜਾ ਕਿ ਇੰਬਾਰਕਿੰਗ ਕੀਤੀ ਹੈਗੀ ਆ, ਉੱਥੇ ਇੱਕ ਬੰਨ ਲਗਾਇਆ ਹੈਗਾ ਤੇ ਬੰਨ ਲਗਾ ਕੇ ਯਾਨੀ ਕਿ ਉਹਨਾਂ ਦੋਨਾਂ ਪਾਣੀ ਨੂੰ ਜਿਹੜਾ ਕਿ ਸੈਪਰੇਟ ਕੀਤਾ। ਤੇ ਹੁਣ ਆਪਾਂ ਜਿਹੜਾ ਕਿ ਉਹਨੂੰ ਡੀਸਿਲਟ ਕਰਵਾ ਰਹੇ ਹਾਂ, ਪੌਂਡ ਨੂੰ, ਚੱਲਦੇ ਕੰਮ ਨੂੰ ਹੀ ਡੀਸਿਲਟ ਕਰਵਾ ਰਹੇ ਹਾਂ। ਡੀਸਿਲਟ ਕਰਵਾ ਕੇ ਆਪਾਂ ਉਹਦੇ ਉੱਤੇ ਜਿਹੜਾ ਕਿ ਸਕਰੀਨਿੰਗ ਚੈਂਬਰ ਜਿਹੜਾ ਕਿ ਪੌਂਡ ਤੇ ਬਣਾਵਾਂਗੇ, ਦੋਨਾਂ ਦਾ ਪਾਣੀ ਜਿਹੜਾ ਕਿ ਉਹ ਵੱਖਰਾ ਵੱਖਰਾ ਹੋ ਜੇ, ਕਿ ਜਿਹੜੀ ਮਿਕਸਿੰਗ ਹੋ ਰਹੀ ਸੀ ਉਹ ਠੀਕ ਹੋ ਜੇ ਦੋਨਾਂ ਦੀ।
ਸਰ, ਵਿਕਾਸ ਕਾਰਜ ਦੇ ਕੰਮਾਂ ਨੂੰ ਲੈ ਕੇ ਤੁਸੀਂ ਪਬਲਿਕ ਦੀ ਅਹ, ਜੋ ਕੀ ਮਹਿਸੂਸ ਕਰਦੇ ਹੋ ਵੀ ਪਬਲਿਕ ਦੇ ਕੀ ਵਿਚਾਰ ਨੇ?
ਪਬਲਿਕ ਤੇ
ਪਬਲਿਕ ਲਈ ਸਰ, ਪਬਲਿਕ ਲਈ ਕੀ ਵਿਚਾਰ ਨੇ?
ਦੇਖੋ, ਮੈਨੂੰ ਤੇ ਜਿੰਨੇ ਲੋਕ ਆਉਂਦੇ ਆ, ਅਸੀਂ ਤਾਂ ਉਹਨਾਂ ਦੇ ਮੋਸਟ ਪ੍ਰੋਬੇਬਲੀ ਕੰਮ ਜਿਹੜੇ ਕਿ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰੀਦੀ ਆ, ਤੇ ਜੇਕਰ ਕੋਈ ਵਿਸ਼ੇਸ਼ ਕਿਸੇ ਦਾ ਰਹਿ ਵੀ ਜਾਂਦਾ ਤੇ ਐਮਸੀਸੀ ਕੋਡ ਤੋਂ ਬਾਅਦ ਜਿਹੜਾ ਕਿ ਉਹ ਕੰਮ ਕਰਵਾ ਦਿੱਤਾ ਜਾਵੇਗਾ।
ਸਰ, ਕੋਡ ਦਾ ਕਿੰਨਾ ਫਰਕ ਪਿਆ ਹੈ ਜੀ, ਕਿੰਨਾ ਅਸਰ ਪਿਆ ਹੋਇਆ ਜੀ ਵਿਕਾਸ ਕਾਰਜਾਂ ਨੂੰ?
ਦੇਖੋ, ਮੋਸਟ ਪ੍ਰੋਬੇਬਲੀ ਕੋਡ ਜੋ ਹੈ ਉਹ ਤੇ ਇਲੈਕਸ਼ਨ ਦੇ ਡਿਊਰਿੰਗ ਹੁੰਦਾ ਹੀ ਹੈ, ਠੀਕ ਹੈ। ਇਹ ਤੇ ਇੱਕ ਲਾਅ ਬਣਿਆ ਹੋਇਆ ਹੈ, ਇਹਦੇ ਬਾਰੇ ਮੈਂ ਜ਼ਿਆਦਾ ਕੁਝ ਨਹੀਂ ਕਹਿ ਸਕਦਾ ਹੈਗਾ ਕਿ ਐਮਸੀਸੀ ਦੌਰਾਨ ਕਿਉਂ ਅਹ, ਵਿਕਾਸ ਕਾਰਜਾਂ ਨੂੰ ਫਰਕ ਪਿਆ, ਕਿਉਂਕਿ ਇਹ ਜੋ ਹੈ ਉਹ ਤੇ ਇੱਕ ਰੂਲਿੰਗ ਹੈ ਨਾ, ਗਵਰਨਮੈਂਟ ਦਾ ਇੱਕ ਲਾਅ ਹੈ ਕਿ ਉਹਦੇ ਦੌਰਾਨ ਜਿਹੜੇ ਪਹਿਲਾਂ ਕੰਮ ਚੱਲਦੇ ਆ ਉਹੀ ਹੀ ਚੱਲਦੇ ਰਹਿਣੇ ਆ, ਤੇ ਐਮਸੀਸੀ ਕੋਡ ਹਟਣ ਤੋਂ ਬਾਅਦ ਜਿਹੜੇ ਕਿ ਨਵੇਂ ਕੰਮ ਜਿਹੜੇ ਕਿ ਆਪਾਂ ਉਹ ਕਰਵਾ ਸਕਦੇ।
ਸਰ, ਲਾਸਟ ਦੇ ਵਿੱਚ ਤੁਸੀਂ ਕੁਝ ਮੈਸੇਜ ਦੇਣਾ ਚਾਹੁੰਦੇ ਹੋ ਜੀ ਪਬਲਿਕ ਵਾਸਤੇ?
ਮੈਂ ਤਾਂ ਇਹੀ ਕਹਿੰਦਾ ਕਿ ਮੈਂ ਜਿੰਨੀ ਕੁ ਇੱਥੇ ਹੈਲਪ ਲੋਕਾਂ ਦੀ ਕਰ ਸਕਦਾ ਐਜ਼ ਏ ਬੀਡੀਪੀਓ, ਮੈਂ ਮੋਸਟ ਪ੍ਰੋਬੇਬਲੀ ਲੋਕਾਂ ਦੇ ਜਿਹੜੇ ਆ ਕਿ ਪਬਲਿਕਲੀ ਲੋਕਾਂ ਦੀ ਸੁਣਵਾਈ ਕਰਨ ਦੀ ਪੂਰੀ ਕੋਸ਼ਿਸ਼ ਕਰਦਾ ਕਿ ਉਹਨਾਂ ਦੇ ਕੰਮ ਜਿਹੜੇ ਵਿਕਾਸ ਦੇ ਕੰਮ ਮੋਸਟਲੀ ਹੋ ਸਕਣ, ਗਲੀਆਂ ਨਾਲੀਆਂ ਜੇ ਲੋਕਾਂ ਨੂੰ ਜਿੰਨੇ ਵੀ ਸਾਡੇ ਮਹਿਕਮੇ ਦੇ ਕੰਮ ਆ ਉਹ ਅਸੀਂ ਸੌਰਟ ਆਊਟ ਕਰਾ ਸਕੀਏ। ਮੇਰੀ ਤੇ ਇਹੀ ਕੋਸ਼ਿਸ਼ ਹੈ, ਵੱਧ ਤੋਂ ਵੱਧ ਲੋਕੀ ਵੀ ਸਾਡਾ ਸਾਥ ਦੇਣ। ਜਦੋਂ ਅਸੀਂ ਪਿੰਡਾਂ 'ਚ ਜਾਂਦੇ ਆ, ਜੇ ਕੋਈ ਮੌਕਾ ਦੇਖਦੇ ਆ, ਤੇ ਜੇ ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ, ਲੜਾਈ ਝਗੜਾ ਨਾ ਕਰਨ, ਸਾਨੂੰ ਮੌਕਾ ਦੇਖਣ ਦੇਣ, ਤੇ ਜਿਹੜਾ ਕਿ ਅਸੀਂ ਉਹਦਾ ਅਹ, ਜਿਹੜੀ ਕਿ ਉਹਨਾਂ ਦੀ ਪਰੇਸ਼ਾਨੀ ਆ ਉਹਦਾ ਹੱਲ ਅਸੀਂ ਕੱਢ ਸਕੀਏ।
ਬੀਡੀਪੀਓ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you very much.